ਪੂਰਨ ਤੌਰ ਤੇ ਜਿਹੜਾ ਜੇ ਮੰਨ ਲਓ ਸਿੱਖੀ ਦੇ ਵਿੱਚ ਇੱਕ ਤਾਂ ਸਿੱਖ ਹੋ ਗਿਆ ਪੂਰਨ ਤੌਰ ਤੇ ਜਿਹਨੇ ਅੰਮ੍ਰਿਤ ਛਕਿਆ ਹੋਇਆ, ਕੇਸ ਦਾੜਾ ਰੱਖਿਆ ਹੋਇਆ, ਜਿਹਨੇ ਅੰਮ੍ਰਿਤ ਨਹੀਂ ਛਕਿਆ, ਕੇਸ ਦਾੜਾ ਰੱਖਿਆ ਹੋਇਆ, ਉਹ ਸਹਿਜਧਾਰੀ ਹੋ ਗਿਆ।
ਨਹੀਂ ਨਹੀਂ, ਸਹਿਜਧਾਰੀ ਨਹੀਂ, ਸਹਿਜ ਸਹਿਜਧਾਰੀ ਕੁਛ ਨਹੀਂ ਹੈ, ਇਹ ਐਵੇਂ ਬਣਾਈ ਵੀ ਗੱਲ ਆ।
ਜੀ, ਸਹਿਜਧਾਰੀ ਦੀ ਡੈਫੀਨੇਸ਼ਨ ਕੀ ਹੈ?
ਸਿੱਖਾਂ ਦੇ ਵਿੱਚ ਕੀ ਹੈ, ਔਰ ਮੁਗਲ ਪੀਰੀਅਡ ਦੇ ਵਿੱਚ ਇੱਕ ਸਿੱਖਾਂ ਦੇ ਸਿਰਾਂ ਤੇ ਮੁੱਲ ਰੱਖਿਆ, ਉਹਦੇ ਚ ਜਿਹੜਾ ਫਰਮਾਨ ਇਸ਼ੂ ਕੀਤਾ ਮੁਗਲ ਮੁਗਲ ਸਰਕਾਰ ਨੇ, ਉਹਦੇ ਵਿੱਚ ਕੀ ਕਿਹਾ?
ਹੂੰ ਹਾਂਜੀ।
ਨਾਨਕ ਪੰਥੀ, ਨਾਨਕ ਪੰਥੀ ਕਿਹਾ। ਉਹਦੇ ਚ ਇਹ ਨਹੀਂ ਕਿਹਾ ਉਹਦਾ ਅੰਮ੍ਰਿਤ ਛਕਿਆ ਹੋਵੇ ਨਾ ਛਕਿਆ ਹੋਵੇ। You follow my point? ਉਹ ਕਹਿੰਦਾ ਵੀ ਜਿਹੜਾ ਨਾਨਕ ਪੰਥੀ ਆ, ਗੁਰੂ ਨਾਨਕ ਨੂੰ ਮੰਨਣ ਵਾਲਾ ਉਹ ਸਿੱਖ ਆ, ਉਹਦੇ ਦਾੜੀ ਵੀ ਰੱਖੀ ਵੀ ਆ, ਉਹਦੇ ਕੇਸਾਂ ਦਾ ਮੁੱਲ ਆ, ਉਹਦਾ ਮਤਲਬ ਉਹਦੀ ਉਹਦੇ ਜਿਸਮ ਦਾ ਮੁੱਲ ਆ, ਉਹ ਲੈ ਆਓ ਸਾਡੇ ਕੋਲ, ਸਾਤੋਂ ਪੈਸੇ ਲੈ ਲਓ। ਤੋ ਇਸ ਕਰਕੇ ਸਿੱਖਾਂ ਦੇ ਵਿੱਚ ਇਹੋ ਜਿਹੀ ਕੋਈ ਚੀਜ਼ ਨਹੀਂ ਵੀ ਇਹ ਸਹਿਜਧਾਰੀ ਐਵੇਂ ਬਣਾਈ ਵੀ ਗੱਲ ਹੈ। ਸਹਿਜਧਾਰੀ ਆ ਸਿੱਖਾਂ ਦੇ ਵਿੱਚ ਸਿੱਖ ਹੀ ਹੈ। ਨਾਨਕ ਪੰਥੀ ਲਫ਼ਜ਼ ਯੂਜ਼ ਕੀਤਾ ਮੁਗਲ ਐਮਪਰਰ ਨੇ ਆਪਣੇ ਫਰਮਾਨ ਚ, ਜਦੋਂ ਸਿੱਖਾਂ ਦੇ ਸਿਰਾਂ ਤੇ, ਸਿੱਖਾਂ ਦੇ ਪਹਿਰਾਵੇ ਤੇ, ਸਿੱਖਾਂ ਦੇ ਕੇਸਾਂ ਤੇ, ਕੇਸਾਧਾਰੀ ਨਾਨਕ ਦੇ ਹੀ ਫਾਲੋਅਰ ਆ ਉਹ, ਸਮਝੇ ਕਿ ਨਹੀਂ? ਉਹਨਾਂ ਨੇ ਉਹਨਾਂ ਨੇ ਇਹ ਨਹੀਂ ਕਿਹਾ।